ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਸਫਾਈ ਕਰਦੀ ਪਈ ਸੀਗੀ ਤਾਂ ਮੈਂ ਦੇਖਿਆ ਕਿ ਕਿਰਲੀਆਂ ਬਹੁਤ ਆ ਘਰ ਦੇ ਵਿੱਚ। ਪਹਿਲਾਂ ਜ਼ਿਆਦਾ ਸੀਗੀਆਂ, ਫਿਰ ਮੈਂ ਇੱਕ ਸਪਰੇਅ ਤਿਆਰ ਕੀਤੀ। ਉਹ ਜਿਹੜੀ ਸਪਰੇਅ ਆ ਨਾ, ਉਹਦੇ ਕਰਕੇ ਜਿਹੜੀਆਂ ਕਿਰਲੀਆਂ ਨਾ ਉਹ ਨਿਕਲ ਜਾਂਦੀਆਂ ਫਟਾਫਟ। ਅਤੇ ਉਹ ਦੇਖੋ, ਇਹ ਛਿਪਕਲੀ ਮੈਨੂੰ ਇਹ ਹੁਣ ਬਾਹਰ ਚਲੀ ਜਾਣੀ ਆ, ਕਿਉਂਕਿ ਜਿੱਥੇ ਜਿੱਥੇ ਮੈਂ ਸਪਰੇਅ ਮਾਰੀ ਜਾਣੀ ਆ, ਇਹ ਛਿਪਕਲੀ ਉਸ ਜਗ੍ਹਾ 'ਤੇ ਆਉਣੀ ਨਹੀਂ ਹੈਗੀ। ਅਤੇ ਇਹ ਪਤਾ ਨਹੀਂ ਕਿਉਂ ਇਹਦੀ ਸਮੈਲ ਇਹਨੂੰ ਚੜ੍ਹਦੀ ਆ ਜਾਂ ਕਿੱਦਾਂ ਆ, ਅਤੇ ਉਹਦੇ ਕਰਕੇ ਨਾ ਫਿਰ ਇਹ ਇੱਥੋਂ ਨਿਕਲ ਜਾਂਦੀਆਂ ਆ। ਲਗਭਗ ਹਰ ਘਰ ਵਿੱਚ ਇਹ ਪ੍ਰੋਬਲਮ ਹੁੰਦੀ ਆ ਛਿਪਕਲੀਆਂ ਦੀ, ਕਿ ਛਿਪਕਲੀਆਂ ਰਸੋਈ 'ਚ ਚਲੀਆਂ ਜਾਂਦੀਆਂ ਆ। ਫਿਰ ਜਿੱਧਰ ਜਿੱਧਰ ਮੈਂ ਮਾਰਨੀ ਸਪਰੇਅ, ਉਸ ਸਾਈਡ ਨਹੀਂ ਨਹੀਂ ਇੰਨੀ ਕਿਰਲੀ ਨਹੀਂ ਆਉਣਾ ਹੈਗਾ। ਇਹਨੇ ਇਹੀ ਕੋਸ਼ਿਸ਼ ਕਰਨੀ ਆ ਕਿ ਮੈਂ ਇੱਥੋਂ ਹੁਣ ਬਾਹਰ ਨਿਕਲਾਂ ਕਿਸੇ ਤਰ੍ਹਾਂ। ਅਤੇ ਮੈਂ ਦੱਸਦੀ ਹਾਂ, ਕਿਉਂਕਿ ਪਰਦੇ ਦੇ ਪਿੱਛੇ ਕਈ ਵਾਰੀ ਚਾਦਰ ਦੇ ਉੱਪਰ ਆ ਜਾਂਦੀਆਂ ਆ, ਫਿਰ ਉਹ ਦਿਲ ਨਹੀਂ ਕਰਦਾ ਬੈਠਣ ਨੂੰ ਇੱਥੇ। ਅਤੇ ਮੈਂ ਤਾਂ ਹੁਣ ਪਰਦਿਆਂ ਦੇ ਪਿਛਲੇ ਪਾਸੇ ਵੀ ਜਿਹੜੀ ਸਪਰੇਅ ਕਰ ਦੇਣੀ ਆ, ਤਾਂ ਕਿ ਮੈਨੂੰ ਆਹ ਦੇਖ ਲਓ, ਟੇਢੀ ਵੀ ਆ ਗਈ ਆ, ਇਹ 'ਤੇ ਵੀ ਸਪਰੇਅ ਕਰ ਦਿੱਤੀ ਆ। ਹੁਣ ਇਹ ਵੀ ਬਾਹਰ ਨਿਕਲੂਗੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਨੋਰਮਲੀ ਹੁੰਦੀਆਂ ਹੀ ਆ ਘਰਾਂ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਹੁੰਦੀਆਂ ਆ। ਅਤੇ ਇਹ ਸਪਰੇਅ ਮੈਂ ਤਿਆਰ ਕੀਤੀ ਹੋਈ ਆ, ਦੇਖੋ। ਅਤੇ ਇਹ ਹੁਣ ਛਿਪਕਲੀ ਉਹ ਥੱਲੇ ਨੂੰ ਨਹੀਂ ਗਈ, ਜਿੱਧਰ ਨੂੰ ਮੈਂ ਸਪਰੇਅ ਕੀਤੀ ਆ ਉੱਪਰ ਨੂੰ ਚੜ੍ਹ ਗਈ ਆ। ਇੰਨੀ ਉਚਾਈ 'ਤੇ ਮੇਰਾ ਹੱਥ ਵੀ ਨਹੀਂ ਪਹੁੰਚਦਾ ਹੈਗਾ। ਇਹਨੇ ਹੁਣ ਉੱਪਰ ਉੱਪਰ ਰਹਿਣਾ ਆ। ਇਹ ਰਸੋਈ ਵਿੱਚ ਵੀ ਮੈਂ ਬਹੁਤ ਪਰੇਸ਼ਾਨ ਸੀ, ਹੁਣ ਰਸੋਈ ਵਿੱਚ ਤਾਂ ਕੋਈ ਨਹੀਂ ਜਾਂਦੀ ਹੈਗੀ, ਪਰ ਇੱਥੇ ਮੈਂ ਦੇਖੀ ਹੁਣ ਇੱਕ, ਕਿਉਂਕਿ ਇੱਥੇ ਟਾਈਮ ਹੋ ਗਿਆ ਸੀਗਾ। ਚਾਰ ਪੰਜ ਦਿਨ ਬਾਅਦ ਸਾਨੂੰ ਸਪਰੇਅ ਇਹ ਕਰਨੀ ਪੈਂਦੀ ਆ ਹਰ ਹਾਲਤ ਵਿੱਚ। ਇਹ ਕਿਸ ਤਰ੍ਹਾਂ ਬਣਾਈ ਜਾਂਦੀ ਹੈ ਮੈਂ ਤੁਹਾਨੂੰ ਬਣਾ ਕੇ ਦੱਸਾਂਗੀ। ਅਤੇ ਉਹਦੇ ਨਾਲ ਸਾਡੇ ਘਰੋਂ ਤਾਂ ਕਾਫੀ ਕਿਰਲੀਆਂ ਨਿਕਲ ਗਈਆਂ। ਇਹ ਹੁਣ ਰਾਤ ਬਾਹਰ ਦੀ ਆ ਗਈ ਆ, ਇਸ ਤਰ੍ਹਾਂ ਬਾਹਰ ਦੀ ਆ ਗਈ ਅੰਦਰ ਨੂੰ।
ਆਹ ਦੇਖੋ, ਹੁਣ ਇਹ ਜਗ੍ਹਾ ਛੱਡ ਕੇ ਹੁਣ ਇੱਧਰ ਆ ਗਈ ਆ, ਕਿਉਂਕਿ ਇੱਧਰ ਮੇਰੇ ਕੋਲ ਸਪਰੇਅ ਨਹੀਂ ਕਰ ਹੋਈ। ਹੁਣ ਬਾਬਾ ਜੀ ਦੀ ਫੋਟੋ ਦੇ ਪਿੱਛੇ ਇਹ ਚਲੀ ਗਈ ਆ ਤੇ ਹੁਣ ਮੈਂ ਬਾਅਦ ਵਿੱਚ ਇੱਥੇ ਵੀ ਸਪਰੇਅ ਕਰੂੰਗੀ, ਕਿਉਂਕਿ ਇਹਨੇ ਆਪਣੀ ਉਹ ਜਗ੍ਹਾ ਛੱਡ ਦੇਣੀ, ਉੱਥੋਂ ਨਿਕਲ ਜਾਣਾ ਤੇ ਇੱਧਰਲੇ ਪਾਸੇ ਹੁਣ ਇੱਕ ਹਫ਼ਤਾ ਨਹੀਂ ਇਸ ਕਿਰਲੀ ਨੇ ਇੱਧਰ ਵੜਨਾ ਹੈਗਾ। ਤੇ ਜਦੋਂ ਹੌਲੀ ਹੌਲੀ ਪੰਜ ਛੇ ਦਿਨ ਤੱਕ ਇਹਦੀ ਜਿਹੜੀ ਆ ਫਰੈਗਰੈਂਸ, ਫਰੈਗਰੈਂਸ ਹੀ ਕਹੂੰਗੀ ਮੈਂ, ਕਿਉਂਕਿ ਇਹ ਕਪੂਰ ਤੇ ਡੈਟੋਲ ਆ। ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਬਣਾਉਣਾ ਆ, ਬਹੁਤ ਹੀ ਫਾਇਦੇਮੰਦ ਆ। ਵੀਡੀਓ ਵੀ ਮੈਂ ਇਸ ਕਰਕੇ ਬਣਾਈ ਆ ਕਿਉਂਕਿ ਮੈਨੂੰ ਇਹ ਹੁੰਦਾ ਆ ਮੈਂ ਵੀਡੀਓ ਉਦੋਂ ਬਣਾਵਾਂ ਜਦੋਂ ਕਿ ਮੈਂ ਵੀ ਇਸ। ਅੱਛਾ ਜੀ, ਘਰ ਦੇ ਵਿੱਚ ਨਾ ਨਾਰਮਲੀ ਅਸੀਂ ਇਸ ਤਰ੍ਹਾਂ ਦੀਆਂ ਖਾਲੀ ਬੋਤਲਾਂ ਜਿਹੜੀਆਂ ਉਹ ਰੱਖ ਲਈਦੀਆਂ ਸਪਰੇਅ ਵਾਲੀਆਂ, ਇੱਕ ਅੱਧੀ ਹੁੰਦੀ ਆ ਲਗਭਗ ਹਰ ਘਰ ਦੇ ਵਿੱਚ। ਤੇ ਮੈਂ ਵੀ ਇੱਦਾਂ ਖਾਲੀ ਸੀ ਬੋਤਲ ਇਹ ਰੱਖ ਲਈ। ਫਿਰ ਇਹ ਹੈਗਾ ਕਪੂਰ, ਕਪੂਰ ਦੀਆਂ ਕੁਛ ਟਿੱਕੀਆਂ ਤੇ ਇਹ ਹੈਗੀ ਆ ਡੈਟੋਲ। ਇਹਨੂੰ ਮਿਕਸ ਕਰਕੇ ਬਸ ਇਹ ਦੋ ਹੀ ਚੀਜ਼ਾਂ ਹਰ ਇੱਕ ਘਰ ਦੇ ਵਿੱਚ ਇਹ ਹੁੰਦੀਆਂ ਹੀ ਹੁੰਦੀਆਂ ਆ। ਹੁਣ ਮੈਂ ਕੀ ਕਰਨਾ ਕਿ ਇਹ ਜਿਹੜੀਆਂ ਟਿੱਕੀਆਂ ਕਪੂਰ ਦੀਆਂ, ਇਹ ਅਸੀਂ ਜਦੋਂ ਘਰ ਦੇ ਵਿੱਚ ਦਿਖਾਉਂਦੇ ਹਾਂ ਤੇ ਮੈਂ ਇਹਦੇ ਵਿੱਚ ਚਾਰ ਟਿੱਕੀਆਂ ਲੈ ਲਈਆਂ, ਚਾਰ ਟਿੱਕੀਆਂ ਲੈ ਲਈਆਂ। ਚਾਰ ਟਿੱਕੀਆਂ ਇਹਨਾਂ ਨੂੰ ਮੈਂ ਹੱਥ ਦੇ ਨਾਲ ਹੀ ਭੋਰ ਲੈਣਾ ਆ, ਕਿਉਂਕਿ ਇਹ ਭੁਰ ਜਾਂਦੀਆਂ ਹੱਥ ਦੇ ਵਿੱਚ ਹੀ। ਪਾਊਡਰ ਫਾਰਮ ਦੇ ਵਿੱਚ ਤੁਸੀਂ ਕੁੱਟ ਵੀ ਸਕਦੇ ਆ ਤੇ ਹੱਥ ਦੇ ਵਿੱਚ ਤੋੜ ਤੋੜ ਕੇ ਇਹਨੂੰ ਇਹਨੂੰ ਭੋਰ ਸਕਦੇ ਆ। ਜੋ ਛੋਟੇ ਛੋਟੇ ਬਰੀਕ ਬਰੀਕ ਇਹਦਾ ਪਾਊਡਰ ਫਾਰਮ ਦੇ ਵਿੱਚ ਇਹ ਬਣ ਗਈ। ਤੇ ਫਿਰ ਇਸ ਤੋਂ ਬਾਅਦ ਮੈਂ ਇਹਨੂੰ ਬੋਤਲ ਵਿੱਚ ਪਾ ਲੈਣਾ ਆ ਤੇ ਬੋਤਲ ਵਿੱਚ ਪਾਉਣ ਤੋਂ ਬਾਅਦ ਇਹਨੂੰ ਸ਼ੇਕ ਕਰ ਲੈਣਾ ਆ। ਜਦੋਂ ਵੀ ਅਸੀਂ ਇਸਤੇਮਾਲ ਕਰਨਾ ਆ, ਪਹਿਲਾਂ ਇਹਨੂੰ ਸ਼ੇਕ ਜ਼ਰੂਰ ਕਰ ਲੈਣਾ ਆ। ਤੇ ਆਹ ਦੇਖੋ, ਇਸ ਤਰ੍ਹਾਂ ਇਹ ਭੁਰ ਗਿਆ। ਇਹ ਪਾਊਡਰ ਫਾਰਮ ਦੇ ਵਿੱਚ ਬਣਾ ਲਿਆ। ਇਸ ਤਰ੍ਹਾਂ ਕਪੂਰ ਨੂੰ ਮੈਂ ਪੀਸ ਲਿਆ, ਪੀਸ ਕੇ ਇਸ ਬੋਤਲ ਦੇ ਵਿੱਚ ਮੈਂ ਪਾ ਲਿਆ। ਪਾ ਕੇ ਤੇ ਇਹਦੇ ਵਿੱਚ ਹੁਣ ਮੈਂ ਆਹ ਜਿਹੜਾ ਕੈਪ ਹੈਗਾ ਇਹਦਾ ਡੈਟੋਲ ਦਾ, ਇਹ ਇੱਕ ਕੈਪ ਜਿਹੜਾ ਹੈ ਮੈਂ ਇਹ ਡੈਟੋਲ ਦਾ ਇਹਦੇ ਵਿੱਚ ਪਾ ਦੇਣਾ ਆ। ਬਸ ਇਹ ਦੋ ਚੀਜ਼ਾਂ ਹੀ ਪਾਉਣੀਆਂ, ਇੰਨੀਆਂ ਹੀ ਪਾਉਣੀਆਂ ਆ। ਤੇ ਮੈਂ ਬੋਤਲ ਦੇ ਹਿਸਾਬ ਦੇ ਨਾਲ, ਸਪਰੇਅ ਬੋਤਲ ਦੇ ਹਿਸਾਬ ਦੇ ਨਾਲ ਇੰਨੀਆਂ ਇਹਦੇ ਵਿੱਚ ਕਾਫੀ ਆ। ਜੇ ਵੱਡੀ ਬੋਤਲ ਆ ਤੁਹਾਡੇ ਕੋਲ ਤਾਂ ਫਿਰ ਤੁਸੀਂ ਕਪੂਰ ਦੀਆਂ ਟਿੱਕੀਆਂ ਨੂੰ ਵਧਾ ਸਕਦੇ ਆ।
ਹੁਣ ਇਹਦੇ ਵਿੱਚ ਮੈਂ ਪਾਣੀ ਪਾ ਲੈਣਾ। ਇਹ ਪਾਣੀ ਪਾ ਕੇ ਫਿਰ ਮੈਂ ਇਹਨੂੰ ਸ਼ੇਕ ਕਰ ਦੇਣਾ ਆ। ਸ਼ੇਕ ਕਰਨ ਤੋਂ ਬਾਅਦ ਫਿਰ ਜਦੋਂ ਵੀ ਬੋਤਲ ਇਹਨੂੰ ਭਰ ਲੈਣੀ ਆ, ਇਸ ਤਰ੍ਹਾਂ ਇੱਥੇ ਤੱਕ ਪਾਣੀ ਪਾ ਕੇ ਬੋਤਲ ਭਰ ਲੈਣੀ ਆ, ਸ਼ੇਕ ਕਰ ਲੈਣੀ ਆ। ਫਿਰ ਇਹਦੀ ਸਪਰੇਅ ਜਿਹੜੀ ਆ ਉਹ ਕਰਕੇ ਤੇ ਜਿੱਥੇ ਵੀ ਕਿਰਲੀਆਂ ਹੈਗੀਆਂ ਉੱਥੇ ਸਪਰੇਅ ਮਾਰ ਦੇਣੀ ਆ ਤੇ ਉਹ ਕਿਰਲੀਆਂ ਜਿਹੜੀਆਂ ਉੱਥੋਂ ਚਲੀਆਂ ਜਾਣੀਆਂ। ਓਕੇ ਜੀ, ਵੀਡੀਓ ਪਸੰਦ ਆਈ ਆ, ਲਾਈਕ ਕਰਨਾ ਆ, ਸ਼ੇਅਰ ਕਰਨਾ ਆ। ਸ਼ੁਕਰੀਆ, thank you.